ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Naggar Dairy Farm YouTube channel ਤੇ। ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਜੀ ਦੂਜੇ ਸੂਏ ਝੋਟੀ ਹੈ, ਪਿੰਡ ਤਲਵੰਡੀ ਮਹਿਮਾ, ਜ਼ਿਲ੍ਹਾ ਕਪੂਰਥਲਾ। ਦੂਜੇ ਸੂਏ ਝੋਟੀ ਸੂਣ ਨੂੰ ਤਿਆਰ ਹੈ ਜੀ। ਇੱਕ ਹਫ਼ਤਾ ਲੈਂਦੀ ਜੀ ਸੂਣ ਨੂੰ। ਵੱਡੀ ਹਾਈਟ ਆ। ਆਹ ਦੇਖੋ ਜੀ, ਵੀਡੀਓ 'ਚ ਚੈੱਕ ਕਰ ਲਓ, ਫੁੱਲ ਹਾਈਟ ਆ ਜੀ। ਵਜਨ ਵਜਨ ਬਹੁਤ ਆ ਮੱਝ 'ਚ, ਵੱਡੀ ਝੋਟੀ ਆ। ਆਹ ਦੇਖੋ ਜੀ, ਆਹ ਪਿੱਠ ਪੂੜਾ ਚੈੱਕ ਕਰ ਲਓ, ਆਰਡਰ ਕੁਆਲਿਟੀ ਚੈੱਕ ਕਰ ਲਓ ਜੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਾ ਵਾ। ਸਿੰਗ ਬਹੁਤ ਛੋਟਾ ਜਿਹਾ, ਮੱਥੇ ਤੇ ਮਾੜਾ ਜਿਹਾ ਬਾਲਾ। ਸਿੰਗ ਕੁਆਲਿਟੀ ਚੈੱਕ ਕਰ ਲਓ, ਐਨ ਛੋਟੇ ਸਿੰਗ ਦੀ ਹੈ ਜੀ। ਆਹ ਦੇਖੋ, ਪਿਛਲੇ ਸੂਏ ਦੁੱਧ ਦਿੱਤਾ ਸੀਗਾ ਜੀ ਇਹਨੇ 12-13 ਕਿਲੋ। ਐਤਕੀ ਦੂਜੇ ਸੂਏ ਸੂਣਾ ਵਾ, 15 ਕਿਲੋ ਦੁੱਧ ਚਵਾ ਦੂਗੀ ਝੋਟੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਾ ਵਾ। ਬਹੁਤ ਵੱਡਾ ਆਰਡਰ ਤਿਆਰ ਕਰਦੀ ਹੈ ਸੂਣ ਦੇ ਟਾਈਮ। ਆਹ ਦੇਖੋ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਇੰਨਾ ਹੀ ਆਰਡਰ ਅੱਗੇ ਆ, ਇੰਨਾ ਹੀ ਪਿੱਛੇ ਹੈਗਾ ਜੀ। HF ਗਾਈਆਂ ਵਾਂਗੂ ਆਰਡਰ ਬਣਾਉਂਦੀ ਆ। ਆਹ ਦੇਖੋ ਜੀ, ਚੱਲ। ਆਹ ਦੇਖੋ ਜੀ, ਬਹੁਤ ਵੱਡਾ ਆਰਡਰ ਵਾ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤਰਾ, ਕਿੱਥੇ ਗਿਆ ਡੈਡੀ?
ਬਹੁਤ ਵਧੀਆ ਝੋਟੀ ਹੈ ਜੀ। ਕੱਲੀ ਕੱਲੀ ਗੱਲ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਕੇ ਫੇਰ ਫੋਨ ਲਾਇਓ ਜੀ। ਕੁਆਲਿਟੀ ਵੀਡੀਓ 'ਚ ਚੈੱਕ ਕਰ ਲਓ, ਪਿੱਠ ਪੂੜਾ ਚੈੱਕ ਕਰ ਲਓ, ਥਣ ਕੱਲਾ ਕੱਲਾ ਲੱਗਾ ਜੀ। ਇੱਕ ਹਫ਼ਤੇ ਤੱਕ ਬੱਚਾ ਦੇ ਦੂਗੀ ਜੀ, ਹਫ਼ਤਾ ਕੁ ਲੈਂਦੀ ਹਲੇ ਸੂਣ ਨੂੰ। ਆਹ ਸਿੰਗ ਕੁਆਲਿਟੀ ਦੇਖ ਲਓ ਜੀ, ਬਿਲਕੁਲ ਛੋਟਾ ਸਿੰਗ ਵਾ। ਆਹ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ, ਆਹ ਆਰਡਰ ਚੈੱਕ ਕਰ ਲਓ ਜੀ। ਬਹੁਤ ਵੱਡੀ ਝੋਟੀ ਹੈ ਜੀ। ਦੁੱਧ ਦੀ 15 ਕਿਲੋ ਦੀ ਉਮੀਦ ਹੈ ਜੀ ਇਸ ਵਾਰ। ਆਹ ਦੇਖੋ ਜੀ, 1,35,000 ਰੁਪਇਆ ਮੁੱਲ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ ਵਾ। ਅਗਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਕਿਸੇ ਵੀਰ ਨੇ ਖਰੀਦ ਕਰਨੀ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਲਿਓ ਜੀ। ਅਗਰ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੁੱਪ ਦੇ ਕਰਕੇ ਥੋੜੀ ਸਾਫ਼ ਵੀਡੀਓ ਨਹੀਂ ਆ ਰਹੀ, ਬਾਕੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਆਹ ਦੇਖੋ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ।